ਧੰਨਵਾਦੀਆਂ ਥੋੜੇ ਸਮੇਂ ਚ ਇੱਥੇ ਪਹੁੰਚੇ ਹੈਗੇ ਆ ਕਿਉਂਕਿ ਅ ਪਿਛਲੇ ਲੰਮੇ ਸਮੇਂ ਤੋਂ ਆਪਾਂ ਜਾਣਦੇ ਆਂ ਵੀ ਜਿਵੇਂ ਬਿਜਲੀ ਬੋਰਡ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਪੂਰਾ ਜ਼ੋਰ ਲੱਗਾ ਹੋਇਆ ਵਾ ਕੇਂਦਰ ਸਰਕਾਰ ਦਾ ਤੇ ਪੰਜਾਬ ਸਰਕਾਰ ਵੀ ਨਾਰ ਰਲਈ ਹੋਈ ਆ 1948 ਦਾ ਬਿਜਲੀ ਐਕਟ ਜਿਹੜਾ ਕਿਸਾਨਾਂ ਮਜ਼ਦੂਰਾਂ ਮਲਾਜ਼ਮਾਂ ਤੇ ਆਮ ਖਪਤਕਾਰਾਂ ਦੇ ਹੱਕ ਵਿੱਚ ਸੀਗਾ ਜਿਹਦੇ ਵਿੱਚ ਖਪਤਕਾਰ ਕੋ 3% ਤੋਂ ਵੱਧ ਮੁਨਾਫਾ ਲੈਣ ਦੀ ਮਨਾਹੀ ਸੀ ਉਹਨੂੰ ਖਤਮ ਕਰਨ ਲਈ ਜਦੋਂ ਕਾਰਪੋਰੇਟ ਦੀਆਂ ਕੰਪਨੀਆਂ ਨੂੰ ਬਿਜਲੀ ਸੈਕਟਰ ਵਿੱਚ ਲਿਆਂਦਾ ਗਿਆ ਉਦੋਂ 2003 ਐਕਟ ਬਿਜਲੀ ਐਕਟ ਲਿਆਂਦਾ ਗਿਆ ਪਾਰਲੀਮੈਂਟ ਦੇ ਵਿੱਚ ਕਿ ਸਾਰੀਆਂ ਪਾਰਟੀਆਂ ਭਾਵੇਂ ਕਾਂਗਰਸ ਸੀ ਚਾਹੇ ਕਾਲੀ ਰਲ ਸੀ ਚਾਹੇ ਭਾਜਪਾ ਸੀ ਰਲ ਕੇ ਕਾਨੂੰਨ ਲੈ ਕੇ ਆਏ ਜਿਹਦੇ ਵਿੱਚ ਖਪਤਕਾਰਾਂ ਨੂੰ ਘੱਟੋ ਘੱਟ ਮੁਨਾਫਾ 16% ਲੈਣ ਦੀ ਜਾਇਜ਼ ਦਿੱਤੀ ਗਈ ਤੇ ਜਿਹੜੀ ਪ੍ਰਾਈਵੇਟ ਕੰਪਨੀਆਂ ਉਹਨਾਂ ਨੂੰ ਬਿਜਲੀ ਪੈਦਾ ਕਰਨ ਦੇ ਅਧਿਕਾਰ ਦਿੱਤੇ ਗਏ ਹੁਣ ਜਿਹੜਾ ਵਾ 2020 ਤੋਂ ਜਿਹਨੂੰ ਅਸੀਂ ਪਹਿਲੋ ਬਿਜਲੀ ਸੋਧ ਬਿੱਲ 2020 ਕਹਿੰਦੇ ਸੀਗੇ ਪਿਛਲੀ ਵਾਰ ਮੋਦੀ ਸਰਕਾਰ ਨੇ ਉਹਨੂੰ ਪਾਰਲੀਮੈਂਟ ਚ ਲਿਆਂਦਾ ਉਹ ਸਟੈਂਡਿੰਗ ਕਮੇਟੀ ਕੋ ਚਲਾ ਗਿਆ ਕਿਉਂਕਿ ਪਿਛਲੀ ਸਰਕਾਰ ਖਤਮ ਹੋ ਗਈ ਔਰ ਨਵੀਂ ਸਰਕਾਰ ਫੇਰ ਆਈ ਭਾਵੇਂ ਉਹੀ ਆ ਗਈ ਆ ਐਤ ਕੀ ਮਾਨਸੂਨ 70 ਜਿਵੇਂ ਤੁਸੀਂ ਸੁਣ ਰਹੇ ਹੋ 21 ਆਪਣਾ ਜਲਾਈ ਤੋਂ ਸ਼ੁਰੂ ਹੋ ਰਿਹਾ ਵਾ ਤੇ ਐਰਕੀ ਮਾਨਸੂਨ 70 ਦੇ ਵਿੱਚ ਜਿਹੜਾ ਵਾ ਬਿਜਲੀ ਸੋਧ ਬਿੱਲ 225 ਲਿਆਉਣ ਦੀ ਤਿਆਰੀ ਹੈਗੀ ਆ ਔਰ ਇਹਦੇ ਇਹ ਜੇ ਬਿੱਲ ਆਉਂਦਾ ਵਾ ਪਾਸ ਹੁੰਦਾ ਵਾ ਤੇ ਬਿਜਲੀ ਦਾ ਰੇਟ ਤੈਅ ਕਰਨ ਦਾ ਅਧਿਕਾਰ ਪ੍ਰਾਈਵੇਟ ਕੰਪਨੀਆਂ ਨੂੰ ਦਿੱਤਾ ਜਾਊਗਾ ਔਰ ਬਿਜਲੀ ਬੋਰਡ ਨੂੰ ਕਿਸੇ ਨਿੱਜੀ ਹੱਥਾਂ ਵਿੱਚ ਵੇਚਿਆ ਜਾਊਗਾ ਜਿਹੜੀ ਐਮ ਕਾਮ ਆ ਐਸ ਵੇਲੇ ਵੀ ਉਹਦਾ ਲਗਭਗ ਠੇਕਾ ਜਿਹੜਾ ਵਾ ਉਹ আদਾਨੀ ਜੀ ਕੋ ਚਲਾ ਗਿਆ ਜਿਹੜੇ ਗ੍ਰਿਡ ਵਗੈਰਾ ਹੈਗੇ ਨੇ ਔਰ ਬਿਜਲੀ ਬੋਰਡ ਵੇਚਣ ਦੀਆਂ ਤਿਆਰੀਆਂ ਹੋ ਰਹੀਆਂ ਵਾ ਤੁਹਾਨੂੰ ਪਤਾ ਵਾ ਜਿਹੜਾ 2003 ਐਕਸੈਟ ਪ੍ਰਾਈਵੇਟ ਥਰਮਲ ਪਲੈਂਟ ਪੰਜਾਬ ਦੇ ਅੰਦਰ ਲੱਗੇ ਜਿਹਨੂੰ ਪਾਵਰ ਪਰਚੇਜ ਐਗਰੀਮੈਂਟ ਕਹਿੰਦੇ ਆ ਉਸ ਵੇਲੇ ਦੀ ਸਰਕਾਰ ਨੇ ਬਹੁਤ ਮਹਿੰਗੇ ਪਾਸ ਸਮਝੌਤੇ ਕੀਤੇ ਸੀ ਅਜੇ ਤੱਕ ਉਹਨਾਂ ਨੂੰ ਭਗਵੰਤਮਾਨ ਸਰਕਾਰ ਜਿਹੜੀ ਕਹਿੰਦੀ ਅਸੀਂ ਲੋਕਾਂ ਦੇ ਹੱਕ ਵਿੱਚ ਆ ਭਗਵੰਤਮਾਨ ਜੀ ਨੂੰ ਪੁੱਛੂੰਗਾ ਮੈਂ ਵੀ ਜਿਹੜਾ ਪਾワー ਪਰਚੇਜ ਐਗਰੀਮੈਂਟ ਪੀਪੀਏ ਜਿਹੜਾ ਹੋਇਆ ਸੀ ਉਹਨੂੰ ਅਜੇ ਤੱਕ ਖਤਮ ਕਿਉਂ ਨਹੀਂ ਕੀਤਾ ਗਿਆ ਲੋਕਾਂ ਦੇ ਪੱਖ ਵਿੱਚ ਤੇ ਹੁਣ ਜਿਵੇਂ ਕੇਂਦਰ ਦੇ ਮੰਤਰੀ ਸਾਹਿਬਾਨ ਮਨੋਹਰ ਲਾਲ ਖੱਟਰ ਦਾ ਬਿਆਨ ਆ ਗਿਆ ਕਿ 31 ਅਗਸਤ ਤੱਕ ਸਾਰੇ ਜਿਹੜੇ ਮੁਲਾਜ਼ਮ ਆ ਉਹਨਾਂ ਮੁਲਾਜ਼ਮਾਂ ਦੇ ਘਰਾਂ ਅੱਗੇ ਚਿਪ ਵਾਲੇ ਮੀਟਰ ਲਾ ਦਿੱਤੇ ਜਾਣਗੇ ਤਾਂ ਅnder ਖਾਤੇ ਬਿਜਲੀ ਬੋਰਡ ਨੂੰ ਵੈਸੇ ਪ੍ਰਾਈਵੇਟ ਕੀਤਾ ਜਾ ਰਿਹਾ ਔਰ ਹੁਣ ਪੂਰੀ ਤਰ੍ਹਾਂ ਬਿਜਲੀ ਬੋਰਡ ਨੂੰ ਵੇਚਣ ਦੀ ਤਿਆਰੀ ਹੋ ਰਹੀ ਆ ਇਸ ਕਰਕੇ ਪਾਵਰ ਸੈਕਟਰ ਕਿਉਂਕਿ ਕੱਲਾ ਕਿਸਾਨਾਂ ਦਾ ਮੁੱਦਾ ਨਹੀਂ ਹੈ ਇਹ ਜਿਹੜਾ ਸਾਡੇ ਸ਼ਹਿਰਾਂ ਦੇ ਵਿੱਚ ਜਿੰਨੇ ਦੁਕਾਨਦਾਰ ਨੇ ਰੇੜੀ ਫੜੀ ਵਾਲੇ ਨੇ ਚਾਹੇ ਸ਼ਹਿਰੀ ਵੀਰ ਨੇ ਚਾਹੇ ਕਸਬਿਆਂ 'ਚ ਵਸਣ ਵਾਲੇ ਲੋਕ ਨੇ ਸਾਰੇ ਕੁੱਲ ਮਿਲਾ ਕੇ ਪੂਰੇ ਪੰਜਾਬੀਆਂ ਦਾ ਮਸਲਾ ਬਣਦਾ ਵਾ ਜਿੱਥੇ-ਜਿੱਥੇ ਬਿਜਲੀ ਬੋਰਡ ਪ੍ਰਾਈਵੇਟ ਹੋਇਆ ਹੈਗਾ ਉੱਥੇ ਜਿਹੜੇ ਖਪਤਕਾਰ ਆ ਉਹ ਬਿਜਲੀ ਦਾ ਬਿੱਲ ਦੇਣ ਦੇ ਯੋਗ ਹੀ ਨਹੀਂ ਹੈਗੇ ਔਰ ਘੱਟੋ-ਘੱਟ ਉੱਚ ਮੁਨਾਫਾ ਲਿਖਿਆ 16% ਤੇ 16% ਤੋਂ ਘੱਟ ਇੱਕ ਜੁੰਟ ਤੁਹਾਨੂੰ ਬਿਜਲੀ ਦਾ ਮਿਲਣਾ ਨਹੀਂ ਹੈਗਾ ਇਸ ਕਰਕੇ ਕਿਸਾਨ ਮਜ਼ਦੂਰ ਸ਼ਿਕਰਜ ਕਮੇਟੀ ਅੱਜ ਪੂਰੇ ਪੰਜਾਬ ਦੇ ਅੰਦਰ ਜਿਵੇਂ ਚਾਰ ਜ਼ਿਲ੍ਹਿਆਂ ਦੇ ਇਹ ਵੱਡੇ ਅਫਸਰ ਨੇ ਚੀਫ ਪਾਵਰ ਕਾਮ ਦੇ ਇਹਨੂੰ ਅਸੀਂ ਮੰਗ ਪੱਤਰ ਦਾਂਗੇ ਅੱਜ ਅਮਰਸਰ ਪੁਲਿਸ ਕਮਰਸ਼ੀਅਲ ਕਮਿਸ਼ਨਰ ਨੂੰ ਵੀ ਦਾਂਗੇ ਤੇ ਡੀਸੀ ਸਾਹਿਬਾਨ ਨੂੰ ਵੀ ਇਸੇ ਤਰ੍ਹਾਂ ਪੂਰੇ ਪੰਜਾਬ ਦੇ ਅੰਦਰ ਬਿਜਲੀ ਦੇ ਅਧਿਕਾਰੀਆਂ ਅਤੇ ਸਿਵਲ ਪ੍ਰਸ਼ਾਸਨ ਨੂੰ ਮੰਗ ਪੱਤਰ ਦੇ ਰਹੇ ਆਂ ਜਿਹੜਾ ਬਿਜਲੀ ਬੋਰਡ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਫੈਸਲਾ ਕੀਤਾ ਵਾ ਸਰਕਾਰ ਨੇ ਉਹ ਵਾਪਸ ਲਿਆ ਜੇਬੇ ਉਹ ਦੇਸ਼ ਦੇ ਹਿੱਤ ਵਿੱਚ ਨਹੀਂ ਹੋਗਾ ਅਰੇ ਦੇ ਨਾਲ 14 ਜੁਲਾਈ 2025 ਨੂੰ ਇਸ ਦਫਤਰ ਅੱਗੇ ਹਜ਼ਾਰਾਂ ਕਿਸਾਨਾਂ ਮਜ਼ਦੂਰਾਂ ਦਾ ਇਕੱਠ ਕਰਾਂਗੇ ਪੂਰੇ ਪੰਜਾਬ ਅੰਦਰ ਲੱਖਾਂ ਦੇ ਇਕੱਠ ਕਰਾਂਗੇ ਔਰ ਅਸੀਂ ਇਹਦੇ ਵਿੱਚ ਅਪੀਲ ਕਰਦੇ ਹਾਂ ਸਾਰਿਆਂ ਲੋਕਾਂ ਨੂੰ ਕਿ ਕਿਸਾਨਾਂ ਦਾ ਮੁੱਦਾ ਨਹੀਂ ਹੈਗਾ ਚਾਹੇ ਮਲਾਜ਼ਮ ਹੋਣ ਚਾਹੇ ਵਿਦਿਆਰਥੀ ਹੋਣ ਚਾਹੇ ਸ਼ਹਿਰੀ ਹੋਣ ਉਹਨਾਂ ਨੂੰ ਆਪਣਾ ਪੰਜਾਬ ਰਾਜ ਬਿਜਲੀ ਬੋਰਡ ਬਚਾਉਣ ਲਈ ਆਹ ਜਿਹੜੀ ਜ਼ਮੀਨ ਤੇ ਅਸੀਂ ਬੈਠੇ ਆ ਜਿੱਦਣ ਇਹ ਜ਼ਮੀਨ ਨੰਬਰ 7 ਦੀ ਕਟੌਤੀ ਹੋਊਗੀ ਇਹ ਵੀ ਕਿਸਾਨਾਂ ਮਜ਼ਦੂਰਾਂ ਦੀ ਆ ਜਾਂ ਆਮ ਗ੍ਰਿਡ ਜਿਹੜੇ ਪਿੰਡਾਂ 'ਚ ਬਣੇ ਨੇ ਉਹ ਸਾਰੀਆਂ ਪੰਚਾਇਤਾਂ ਨੇ ਮਤੇ ਪਾਸ ਕੇ ਦਿੱਤੇ ਹੋਗੇ ਨੇ ਆਹ ਜਿਹੜੀ ਆ ਨਾ ਪਬਲਿਕ ਪ੍ਰਾਪਰਟੀ ਆ ਇਹ 'ਚ ਅਸੀਂ ਤੁਸੀਂ ਸਾਰੇ ਆਉਂਦੇ ਹੋ ਔਰ ਜਿਹੜੀ ਪਬਲਿਕ ਦੀ ਪ੍ਰਾਪਰਟੀ ਆ ਜਿਹੜੀ ਜਨਤਕ ਇਹਨੂੰ ਕਹਿੰਦੇ ਜਨਤਕ ਅਦਾਰੇ ਇਹ ਕਿਸੇ ਵੀ ਮੋਦੀ ਸਰਕਾਰ ਨੂੰ ਜੇ ਮੋਦੀ ਜੀ ਹੁਣ ਆਦੀ ਕੋਈ ਨਿੱਜੀ ਜਾਇਦਾਦ ਹੈ ਉਹ ਵੇਚ ਦੇਣ ਜਿਹੜੀ ਮਰੀ ਪ੍ਰਾਈਵੇਟ ਕੰਪਨੀ ਹੈ ਵੇਚ ਦੇਣ ਭਗਵੰਤ ਮਾਨ ਦੀ ਜੇ ਕੋਈ ਨਿੱਜੀ ਜਾਇਦਾਦ ਹੈ ਉਹ ਵੇਚ ਦੇਣ ਜਿਹੜੇ ਜਨਤਕ ਅਦਾਰੇ ਆ ਜਿਹਦੇ ਵਿੱਚ ਪਬਲਿਕ ਨੇ ਇੰਟਰਸਟ ਹੈ ਪਬਲਿਕ ਨੇ ਜਿਹੜੇ ਬਿੱਲ ਦਿੱਤੇ ਆ ਪਾਵਰ ਕੌਰ ਨੂੰ ਉਹਦੇ ਤੇ ਇਹ ਅਰਬਾਂ ਖਰਬਾਂ ਦਾ ਜਿਹੜਾ ਬਾ ਅਦਾਰਾ ਬਣਿਆ ਹੋਇਆ ਤੋਂ ਅਸੀਂ ਕਹਿੰਨੇ ਵੀ ਕਿਸੇ ਸਰਕਾਰ ਨੂੰ ਪੰਜਾਬੀਆਂ ਨੂੰ ਜਾਂ ਦੇਸ਼ ਵਾਸੀਆਂ ਨੂੰ ਪੁੱਛਿਆਂ ਤੋਂ ਬਗੈਰ ਇਹ ਅਦਾਰਾ ਵੇਚਣ ਦਾ ਅਧਿਕਾਰ ਨਹੀਂ ਹੈਗਾ ਤੋ ਅਸੀਂ ਵੀ ਸਮਝਦੇ ਆਸੀਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਆਂ ਕੋਈ ਕੱਲੀ ਕਾਰੀ ਕਿਸੇ ਜਥੇਬੰਦੀ ਦੀ ਵਸਤ ਦੀ ਗੱਲ ਨਹੀਂ ਵੀ ਐਡਾ ਵੱਡਾ ਮਸਲਾ ਉੱਤੇ ਲੜ ਲਵੇ ਤੋ ਅਸੀਂ ਕੋਸ਼ਿਸ਼ ਕਰਾਂਗੇ ਪੰਜਾਬ ਅੰਦਰ ਸਾਰੀਆਂ ਜਥੇਬੰਦੀਆਂ ਇਸ ਮੁੱਦੇ ਤੇ ਆ ਕੇ ਸਹਿਯੋਗ ਕਰਨ ਔਰ ਪਾਵਰ ਸੈਕਟਰ ਨੂੰ ਬਚਾਉਣ ਵਾਸਤੇ ਜਿਹੜਾ ਆਮ ਪਬਲਿਕ ਨਾਲ ਜੁੜਿਆ ਹੋਇਆ ਵੱਡੇ ਸੰਘਰਸ਼ਾਂ ਦੀ ਅਸੀਂ ਤਿਆਰੀ ਕਰੀਏ ਔਰ 14 ਜੁਲਾਈ 2025 ਨੂੰ ਆਮ ਜਨਤਾ ਨੂੰ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਸ਼ਹਿਰੀਆਂ ਨੂੰ ਅਪੀਲ ਕਰਦੇ ਹੋਏ ਵੀ ਵੱਟ ਤੋਂ ਵੱਧ ਗਿਣਤੀ ਵਿੱਚ ਆ ਪੂਰੇ ਪੰਜਾਬ ਅੰਦਰ ਇੱਥੇ ਚੀਫ ਪਾਵਰ ਕਾਮ ਦੇ ਪਹੁੰਚਣ ਦੀ ਕਿਰਪਾਲਤਾ ਜਿਹੜੀ ਆ ਉਹ ਕੀਤੀ ਜਾਵੇ ਇਹਦੇ ਨਾਲ ਦੀ ਨਾਲ ਜੋ ਭਗਵੰਤ ਮਾਨ ਸਰਕਾਰ ਦਾਅਵੇ ਕਰ ਰਹੀ ਆ ਵੀ ਨਸ਼ਿਆਂ ਵਿਰੁੱਧ ਜੁੱਧ ਚੱਲ ਰਿਹਾ ਸਾਨੂੰ ਨਹੀਂ ਲੱਗ ਰਿਹਾ ਵੀ ਪੰਜਾਬ ਦੇ ਅੰਦਰ ਨਸ਼ਿਆਂ ਦੀ ਸਪਲਾਈ ਕਿਤੇ ਟੁੱਟ ਗਈ ਹੈਗੀ ਆ ਅਸੀਂ ਕੋਸ਼ਿਸ਼ ਕਰਾਂਗੇ ਵੀ ਕਿਸੇ ਦਿਨ ਪੰਜਾਬ ਦੇ ਨੌਜਵਾਨਾਂ ਨੂੰ ਜਾਂ ਤੇ ਐਸਐਸਪੀ ਦਫ਼ਤਰ ਜਾਂ ਜੇ ਕਹਿਣਗੇ ਮੁੱਖ ਮੰਤਰੀ ਸਾਹਿਬ ਤੱਕ ਚੰਡੀਗੜ੍ਹ ਵੀ ਸੱਦ ਲਾਂਗੇ ਪਰੇਟ ਕਰਾ ਦਾਂਗੇ ਉਹਦੇ ਸਾਹਮਣੇ ਵੀ ਉਹ ਬੰਦੇ ਕਹਿ ਦਣਗੇ ਵੀ ਤੁਹਾਡੇ ਨਸ਼ੇ ਆਮ ਪਿੰਡਾਂ ਚ ਆ ਰਹੇ ਆ ਤਾਂ ਨਸ਼ਿਆਂ ਵਿਰੁੱਧ ਜੁੱਧ ਭਾਵੇਂ ਪੁਲਿਸ ਕਾਰਵਾਈਆਂ ਦੇ ਵਿੱਚ ਪਹਿਲੋਂ ਨਾਲੋਂ ਨਸ਼ਾ ਜ਼ਿਆਦਾ ਫੜਿਆ ਜਾ ਰਿਹਾ ਜ਼ਿਆਦਾ ਮਿਕਦਾਰ ਵਿੱਚ ਮਿਲ ਰਿਹਾ ਪਰ ਇੱਕ ਪਿਛਲੇ ਸਮੇਂ ਜਦੋਂ ਆ ਹੁਣ ਰੌਲਾ ਪੈ ਰਿਹਾ ਨਸ਼ੇ ਵਾਲੇ ਮਸਲੇ ਤੇ ਇੱਕ ਰਿਟਾਇਰ ਏਡੀਜੀਪੀ ਦਾ ਡੀਜੀ ਨੇ ਕਿਹਾ ਵੀ ਫੜੀ ਤਾਂ ਗਈ ਸੀ 3 ਕੁਇੰਟਲ ਤੇ ਪਾਈ ਸੀ 30 ਕਿਲੋ ਹੁਣ ਸਾਨੂੰ ਨਹੀਂ ਸਮਝ ਆਉਂਦੀ ਫੜੀ ਕਿੰਨੀ ਜਾਂਦੀ ਆ ਤੇ ਪਾਈ ਕਿੰਨੀ ਜਾਂਦੀ ਆ ਤੇ ਇਹਦੇ ਤੇ ਵੀ ਰੌਲੇ ਹੈਗੇ ਆ ਔਰ ਇਹਦੇ ਨਾਲ ਨਾਲ ਜਿਹੜਾ ਲਾਂਡਰ ਦਾ ਇਸ਼ੂ ਆ ਬਹੁਤ ਮਾੜਾ ਹੋ ਗਿਆ ਪੁਲਿਸ ਕਿਤੇ ਵੀ ਜਿਹੜੀ ਐਫ ਆਈ ਆ ਆਮ ਲੋਕਾਂ ਦੇ ਹੱਕ ਚ ਹੁੰਦੀ ਆ ਕਿਤੇ ਵੀ ਫੜ ਨਹੀਂ ਜਾਂਦੇ ਔਰ ਪੁਲਿਸ ਦੇ ਆਈਓ ਰਲੇ ਹੋਇਆ ਮੈਂ ਘਟਨਾ ਤੋਂ ਉਹਨੂੰ ਚੇਚੇ ਕਰਾ ਦੂੰ ਐਫ ਆਈ ਆਰ ਨੰਬਰ 40/25 ਇਹ ਕੱਥੂ ਨੰਗਲ ਥਾਣੇ ਦੀ ਆ ਜਿੱਥੇ ਆਰਤੀਆ ਰਾਤ ਚੋਰੀ ਆਰਤੀਆ ਦਾ ਨਾਮ ਹੈਗਾ ਸਵਿੰਦਰ ਸਿੰਘ ਇਹ ਚੋਰੀ ਕੰਕ ਵਾਢ ਲਿਆਉਂਦਾ ਐਫ ਆਈ ਆਰ ਦਰਜ ਹੁੰਦੀ ਆ ਜਿਹੜਾ ਉਹਦਾ ਆਈਓ ਵਾ ਜਦੋਂ ਅਦਾਲਤ ਵਿੱਚ ਕੇਸ ਜਾਂਦਾ ਉਹ ਰਲ ਜਾਂਦਾ ਆਰਤੀ ਨਾ ਅਰ ਅਦਾਲਤ ਵਿੱਚ ਬਿਆਨ ਦਿੰਦਾ ਸਾਡੇ ਕੋਲ ਰਿਕਾਰਡਡਲੀ ਬਿਆਨ ਆ ਵੀ ਜੇ ਆਰਤੀ ਦੀ ਜ਼ਮਾਨਤ ਹੋ ਜੇ ਪੁਲਿਸ ਨੂੰ ਇਤਰਾਜ ਵੀ ਕਿਸੇ ਦਿਨ ਪੰਜਾਬ ਦੇ ਨੌਜਵਾਨਾਂ ਨੂੰ ਜਾਂ ਤੇ ਐਸ ਐਸ ਪੀ ਦਫਤਰ ਜਾਂ ਜੇ ਕਹਿਣਗੇ ਮੁੱਖ ਮੰਤਰੀ ਸਾਹਿਬ ਤੱਕ ਚੰਡੀਗੜ੍ਹ ਵੀ ਸੱਦ ਲਾਂਗੇ ਓਪਰੇਟ ਕਰਾ ਦਾਂਗੇ ਉਹਦੇ ਸਾਹਮਣੇ ਵੀ ਉਹ ਬੰਦੇ ਕਹਿ ਦਣਗੇ ਵੀ ਤੁਹਾਡੇ ਨਸ਼ੇ ਆਮ ਪਿੰਡਾਂ 'ਚ ਆ ਰਹੇ ਆ ਤੋਂ ਨਸ਼ਿਆਂ ਵਿਰੁੱਧ ਜੁੱਧ ਭਾਵੇਂ ਪੁਲਿਸ ਕਾਰਵਾਈਆਂ ਦੇ ਵਿੱਚ ਪਹਿਲੋਂ ਨਾਲੋਂ ਨਸ਼ਾ ਜ਼ਿਆਦਾ ਫੜਿਆ ਜਾ ਰਿਹਾ ਜ਼ਿਆਦਾ ਮਿਕਦਾਰ ਵਿੱਚ ਮਿਲ ਰਿਹਾ ਪਰ ਇੱਕ ਪਿਛਲੇ ਸਮੇਂ ਜਦੋਂ ਆ ਹੁਣ ਰੌਲਾ ਪੈ ਰਿਹਾ ਨਸ਼ੇ ਵਾਲੇ ਮਸਲੇ ਤੇ ਇੱਕ ਰਿਟਾਇਰ ਏਡੀਜੀਪੀ ਦਾ ਡੀਜੀ ਨੇ ਕਿਹਾ ਵੀ ਫੜੀ ਤਾਂ ਗਈ ਸੀ 3 ਕੁਇੰਟਲ ਤੇ ਪਾਈ ਸੀ 30 ਕਿਲੋ ਹੁਣ ਸਾਨੂੰ ਨਹੀਂ ਸਮਝ ਆਉਂਦੀ ਫੜੀ ਕਿੰਨੀ ਜਾਂਦੀ ਆ ਤੇ ਪਾਈ ਕਿੰਨੀ ਜਾਂਦੀ ਆ ਤੋਂ ਇਹਦੇ ਤੇ ਵੀ ਰੌਲੇ ਹੈਗੇ ਆ ਔਰ ਇਹਦੇ ਨਾਲ ਨਾਲ ਜਿਹੜਾ ਲਾਂਡਰ ਦਾ ਇਸ਼ੂ ਹੈ ਬਹੁਤ ਮਾੜਾ ਹੋ ਗਿਆ ਉਸ ਕਿਤੇ ਵੀ ਜਿਹੜੀ ਐਫਆਈਆ ਆਮ ਲੋਕਾਂ ਦੇ ਹੱਕ ਚ ਹੁੰਦੀ ਆ ਕਿਤੇ ਵੀ ਫੜ ਨਹੀਂ ਜਾਂਦੇ ਔਰ ਪੁਲਿਸ ਦੇ ਆਈਓ ਰਲੇ ਹੋ ਜਾਂ ਮੈਂ ਘਟਨਾ ਤੋਂ ਉਹਨੂੰ ਚੇਚੇ ਕਰਾ ਦੂੰ ਐਫਆਈਆ ਨੰਬਰ 40/25 ਇਹ ਕੱਥੂ ਨੰਗਲ ਥਾਣੇ ਦੀ ਆ ਜਿੱਥੇ ਆਰਤੀਆ ਰਾਤ ਚੋਰੀ ਆਰਤੀਆ ਦਾ ਨਾਮ ਹੈਗਾ ਸਵਿੰਦਰ ਸਿੰਘ ਇਹ ਚੋਰੀ ਕੰਨਕ ਵਾਢ ਲੈ ਆਉਂਦਾ ਐਫਆਈਆ ਦਰਜ ਹੁੰਦੀ ਆ ਜਿਹੜਾ ਉਹਦਾ ਆਈਓ ਵਾ ਜਦੋਂ ਅਦਾਲਤ ਵਿੱਚ ਕੇਸ ਜਾਂਦਾ ਉਹ ਰਲ ਜਾਂਦਾ ਆਰਤੀਆ ਨਾ ਅਰ ਅਦਾਲਤ ਵਿੱਚ ਬਿਆਨ ਦਿੰਦਾ ਸਾਡੇ ਕੋਲ ਰਿਕਾਰਡ ਲਈ ਬਿਆਨ ਆ ਵੀ ਜੇ ਆਰਤੀ ਦੀ ਜ਼ਮਾਨਤ ਹੋ ਜੇ ਪੁਲਿਸ ਨੂੰ ਉਤਰਾਜ ਕੋਈ ਨਹੀਂ ਹੈਗਾ ਸੋ ਇਹ ਰਲ ਕੇ ਜ਼ਮਾਨਤ ਕਰਾ ਦਿੱਤੀ ਉਦੋਂ ਨਾ ਉਹ ਕੋ ਕੰਪੈਨ ਬਰਾਮਦ ਕੀਤੀ ਨਾ ਕਣਕ ਬਰਾਮਦ ਨਾ ਟੈਟਾ ਟਾਲੀ ਅਰ ਉਸੇ ਆਰਤੀਏ ਨੇ ਕੱਲ ਕੱਲ ਉਹ ਕਿਸਾਨ ਆਪਣੇ ਘਰੋਂ ਕਿਸਾਨ ਦਾ ਨਾ ਹੈਗਾ ਵਾ ਸਰਜੀਤ ਸਿੰਘ ਆਪਣੇ ਖੇਤ ਗਿਆ ਖਾਦ ਪਾਉਣ ਅਰ ਉਹ ਉੱਥੇ ਕਾਫੀ ਧੇਰ ਮੁੜਿਆਣਾ ਉਹਦੇ ਬੱਚੇ ਰਾਤ ਨੂੰ ਲੱਭਣ ਗਏ ਅਰ ਰਾਤ 11 ਵਜੇ ਪਹੁੰਚੋ ਨਾ ਨਾਮ ਲਿਖ ਕੇ ਦਿੱਤਾ ਵੀ ਸਾਨੂੰ ਇਹਦਾ ਸ਼ੱਕ ਆ ਕਿ ਆੜ ਤੀਨੇ ਸਾਡੇ ਪਿਓ ਨੂੰ ਗਵਾ ਕਰ ਲਿਆ ਅਰ ਸਵੇਰੇ ਉਹਦੇ ਖੇਤਾਂ ਵਿੱਚ ਉਹਦੀ লাশ ਮਿਲੀ ਆ ਜਿਹਦੀਆਂ ਫੋਟੋਆਂ ਵੀ ਸਾਥ ਹੋ ਗਏ ਤੁਹਾਨੂੰ ਪਾ ਦਾਂਗੇ ਅਰ ਹੁਣ ਉਹਦੇ ਉਹਦੇ ਖਿਲਾਫ 99/25 ਐਫ ਆਈ ਆਰ ਹੋਈ ਆ ਜੇ ਪੁਲਿਸ ਕਿਤੇ ਸਮਾਂ ਰਹਿੰਦਿਆ ਆੜਤੀ ਨੂੰ ਫੜ ਲੈਂਦੀ ਉਹਦੀ ਜ਼ਮਾਨਤ ਨਾ ਕਰਾਉਂਦੀ ਤੇ ਸਾਡੇ ਭੋਲੇ ਭਾਲੇ ਕਿਸਾਨ ਦਾ ਕਤਲ ਨਹੀਂ ਸੀ ਹੋਣਾ ਆ ਵਾ ਭਗਵੰਤ ਮਾਨ ਦਾ ਲਾਂਡ ਆਰਡਰ ਪ੍ਰਾਮ ਜਨਤਾ ਮਰ ਰਹੀ ਆ ਕੰਨੋਂ ਕੰਨੀ ਅਰ ਐਸਐਚਓ ਕੋ ਰਾਤ ਬੰਦੇ ਕਾ ਕਤਲ ਦਾ ਐਸਐਸਪੀ ਨੂੰ ਜਦੋਂ ਮੈਂ ਫੋਨ ਕੀਤਾ ਪਤਾ ਨਹੀਂ ਸੀ ਹੈਗਾ ਕਿ ਕਤਲ ਹੋਇਆ ਕਤੂ ਨਗਰ ਥੱਲੇ ਅਧਿਕਾਰੀ ਉਤਲਿਆਂ ਨੂੰ ਦੱਸ ਵੀ ਨਹੀਂ ਰਿਹਾ ਵੀ ਥੱਲੇ ਸਾਡੇ ਥਾਣੇ ਹੋਕ ਹੀ ਰਿਹਾ ਇਸ ਕਿਸਮ ਦਾ ਮੈਂ ਇੱਕ ਕੇਸ ਹੋਰ 197/24 ਇਹ ਕਿਸਾਨ ਨੇ 50 ਲੱਖ ਏਜੰਟ ਨੂੰ ਦਿੱਤਾ ਏਜੰਟ ਦਾ ਨਾਂ ਹੈਗਾ ਵਾ ਨਿਰਵਰ ਸਿੰਘ 50 ਲੱਖ ਇਹ ਇਹ ਅਜੇ ਤੱਕ ਜੰਟ ਫੜਿਆ ਨਹੀਂ ਘਿੰਡਾ ਥਾਣੇ ਵਾਲੇ ਆ ਨਾ ਪੀਓ ਪ੍ਰोसीडिंग ਕੀਤੀ ਆ ਤੁਸੀਂ ਦੇਖ ਲਓ ਵੀ ਪੁਲਿਸ ਦੀ ਕਾਰਗੁਜ਼ਾਰੀ ਕੀ ਕਹਿੰਦੀ ਆ ਉਹਨਾਂ ਵਾਲੇ ਸਮੇਂ 'ਚ ਇਹਨਾਂ ਦੇ ਖਿਲਾਫ ਵੀ ਮੋਰਚਾ ਕਰਾਂਗੇ ਜੋ ਭਗਵੰਤ ਮਾਨ ਸਰਕਾਰ ਕਹਿ ਰਹੀ ਆ ਉਹਦੇ ਮੁਕਾਬਲੇ ਉਲਟ ਸਾਰਾ ਕੁਝ ਹੋ ਰਿਹਾ ਔਰ ਜੋ ਅਮਰੀਕਾ ਨਾਲ ਸਮਝੌਤਾ ਅੰਦਰ ਖਾਤੇ ਚੜ ਗਿਆ ਸਿਰੇ ਲੱਗਪਾ ਕਹਿ ਲਓ ਵੀ ਉਹਨਾਂ ਵਾਲੇ ਸਮੇਂ 'ਚ ਉਹ ਸਮਝੌਤਾ ਕਲੀਅਰ ਹੋ ਜਾਊਗਾ ਇਹ ਸਮਝੌਤੇ ਨੂੰ ਰੋਲਣ ਵਾਸਤੇ ਬਹੁਤ ਸਾਰੇ ਮੁੱਦੇ ਲਿਆਉਂਦੇ ਗਏ ਵੀ ਅਮਰੀਕਾ ਵਾਲਾ ਸਮਝੌਤਾ ਲੋਕਾਂ ਸਾਹਮਣੇ ਨਾ ਆ ਜਾਵੇ ਇਹ ਦੇਸ਼ ਦੇ ਕਿਸਾਨਾਂ ਲਈ ਪੰਜਾਬ ਦੇ ਜਿਹੜੇ ਕਾਰੋਬਾਰੀ ਉਹਨਾਂ ਲਈ ਔਰ ਖੇਤੀ ਸੈਕਟਰ ਲਈ ਮੌਤ ਸਾਬਤ ਹੋਊਗਾ ਕਿਉਂਕਿ ਕੱਲਾ ਕਈ ਵਾਰੀ ਸ਼ਹਿਰੀਆਂ ਨੂੰ ਸਾਡੇ ਖਿਲਾਫ ਭੜਕਾਉਣ ਲਈ ਵਪਾਰੀਆਂ ਨੂੰ ਸਾਡੇ ਖਿਲਾਫ ਭੜਕਾਉਣ ਲਈ ਸਾਡੇ ਅਗੇਂਸਟ ਪੜਿਆ ਜਾਂਦਾ ਵਾ ਅਸੀਂ ਕਹਿੰਨੇ ਹੁਣ ਜਿਹੜੇ ਉਹ ਛੂਟਾਂ ਦੇ ਰਹੇ ਨੇ ਟੈਕਸਾਂ ਵਿੱਚ ਉਹ ਚ ਟੈਕਸਟਾਈਲ ਵੀ ਸਾਡਾ ਕੱਪੜਾ ਉਦਯੋਗ ਵੀ ਹੈਗਾ ਵਾ ਜੇ ਤੇ ਛੂਟ ਮਿਲਨੀ ਆ ਫਿਰ ਸਾਡੇ ਪੰਜਾਬ ਦੇ ਜਾਂ ਦੇਸ਼ ਦੇ ਕੱਪੜਾ ਉਦਯੋਗ ਦਾ ਕੀ ਹੋਊਗਾ ਚਮੜੇ ਦੇ ਵੀ ਹੈਗੇ ਆ ਗਹਿਣਿਆਂ ਦਾ ਵੀ ਹੈਗਾ ਪਲਾਸਟਿਕ ਦਾ ਕਰੋਬਲ ਵੀ ਹੈਗਾ ਆਟੋ ਮੋਬਾਈਲ ਵੀ ਹੈਗਾ ਇੱਕ ਵੱਡਾ ਹਿੱਸਾ ਕਾਰੋਬਾਰ ਦਾ ਜਿਹੜਾ ਅਮਰੀਕਾ ਤੋਂ ਬਣੇ ਪ੍ਰੋਡਕਟ ਸਾਡੇ ਇੰਡੀਆ ਚ ਆਉਣਗੇ ਉਹਨੂੰ ਟੈਕਸ ਮੁਕਤ ਕੀਤਾ ਜਾਊ ਸਾਡਾ ਉਦਯੋਗ ਖਤਮ ਹੋ ਜੂ ਦੂਜੇ ਬਣੇ ਖੇਤੀ ਸੈਕਟਰ ਦੇ ਅੰਦਰ ਜਿਹੜਾ ਅਸੀਂ ਰੋਸ ਤੇਲ ਬੀਜਾਂ ਨੂੰ ਖੋਲ ਦਿੱਤਾ ਜਾਣਾ ਠੀਕ ਹੈ ਜੀ ਡੇਰੀ ਸੈਕਟਰ ਨੂੰ ਖੋਲ ਦਿੱਤਾ ਜਾਣਾ ਉੱਚ ਸੋਇਆਬੀਨ ਵੀ ਹੈਗੀ ਆ ਮੀਟ ਵਾਲੇ ਵੀ ਹੈਗੇ ਮਸਲੇ ਤੋਂ ਸੇਬ ਵੀ ਕਿਹਾ ਜਾ ਰਿਹਾ ਸਬਜ਼ੀਆਂ ਵੀ ਕਹੀਆਂ ਜਾ ਰਹੀਆਂ ਜੇ ਅਮਰੀਕਾ ਦੀਆਂ ਜਿਹੜੀਆਂ ਜੀਐਮ ਫੂਡ ਆਉਮਨ ਨੇ ਜਿਹੜੇ ਮਨੁੱਖੀ ਸਿਹਤ ਵਾਸਤੇ ਹਾਨੀ ਕਰਨੇ ਪੀਏਯੂ ਨੇ ਇਥੋਂ ਦੇ ਵਿਗਿਆਨੀਆਂ ਨੇ ਰੱਦ ਕਰ ਦਿੱਤੇ ਵੀ ਠੀਕ ਨਹੀਂ ਉਹ ਜੀਐਮ ਜਿਹੜੇ ਪ੍ਰੋਡਕਟ ਨੇ ਉਹ ਸਾਡੀ ਮੰਡੀ ਵਿੱਚ ਆ ਕੇ ਫਲਾਂ ਦੇ ਸਬਜ਼ੀਆਂ ਦੇ ਨਾਜ ਰੂਪ ਵਿੱਚ ਵਿਕਣਗੇ ਤਾਂ ਭਾਰਤ ਦੀ ਖੇਤੀ ਤਬਾਹ ਹੋ ਜਾਊਗੀ ਇਸ ਕਰਕੇ ਵੀ ਅਸੀਂ ਚਾਹ ਰਹੇ ਹਾਂ ਵੀ ਸਾਰੇ ਆ ਪੰਜਾਬ ਦੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਸੰਘਰਸ਼ ਦੇ ਵਿੱਚ ਆਉਣ ਮੈਂ ਅੰਤ ਵਿੱਚ ਵੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਸਰਕਾਰ ਕਹਿ ਰਹੀ ਵੀ ਹੁਣ ਆ ਰਹੀ ਆ ਪੰਜਾਬ ਦੇ ਅੰਦਰ ਤੁਹਾਨੂੰ ਇੱਧਰ ਯਾਦ ਹੋਊਗਾ ਰਾਮਤੀਰਥ ਦੇ ਵਿੱਚ 13 14 ਪਿੰਡ ਨੇ ਪੇ ਟੇਵਡ ਲਾ ਲੋ ਇਹ ਪੰਡੋਰੀ ਕੋਟਲਾ ਡੂਮ ਅਰੇ ਦੇ ਲਾਗੇ ਹੋਰ ਹੋਰ ਪਿੰਡ ਨੇ ਇਹ ਇਹ 8 10 ਪਿੰਡ ਨੇ ਔਰ ਇਧਰ ਵੀ ਮੰਨ ਵਾਲੇ ਦੇ ਨੀਰ ਦੋ ਚਾਰ ਪਿੰਡ ਨੇ ਔਰ ਜਿਹੜੀ ਭਗਵੰਤ ਮਾਨ ਸਰਕਾਰ ਦਾਵਾ ਕਰ ਰਹੀ ਵੀ ਅਸੀਂ ਜ਼ਬਰਦਸਤੀ ਜ਼ਮੀਨ ਨਹੀਂ ਖੋਵਾਂਗੇ ਭਲਾ ਫਿਰ ਰੌਲਾ ਕੀ ਹੈ ਸ਼ਹਿਰੀ ਕਰਨ ਤੇ ਨਾਰਮਲ ਹੋ ਰਿਹਾ ਅੰਮ੍ਰਿਤਸਰ ਦੇ 10 15 ਪਿੰਡ ਆ ਜਿਹੜੇ ਅੰਮ੍ਰਿਤਸਰ ਨੇ ਖਾਲੇ ਕੋਈ ਕਿਸਾਨ ਉੱਡਾ ਦੇ ਦੀਨ ਕਲੌਨੀ ਬਣਦੀ ਆ ਕਲੌ ਨਾਜ਼ਰ ਨੂੰ ਆਪਣੀ ਜ਼ਮੀਨ ਵੇਚਦਾ ਕਲੌਨੀਆਂ ਬਣਦੀਆਂ ਆ ਆਪਾਂ ਕਿਹੜਾ ਰੋਕ ਲਾਉਣ ਦੇ ਮੇਰੇ ਖਿਆਲ ਅੰਮ੍ਰਿਤਸਰ ਦੇ ਵਿੱਚ ਹੀ 100 200 ਕਲੌਨੀ ਹੁਣੀ ਆ ਜਿਹਦੇ ਤੇ ਕੋਈ ਵੀ ਮੇਰੇ ਖਿਆਲ ਵੇਖੀ ਨਾ ਪਲਾਟ ਨਾ ਕੋ ਲੋੜ ਹੈਗੀ ਆ ਵੀ ਇੰਨਾ ਵੀ ਸ਼ਹਿਰੀ ਕਰਨ ਟੱਕੇ ਨਾ ਡਵੈਲਪ ਕਰਨ ਦੀ ਭਗਵੰਤ ਮਾਨ ਜੀ ਨੂੰ ਕੀ ਲੋੜ ਪੈਗੀ ਨਾਲੇ ਦੇਖੋ ਸਵਾਲ ਉੱਠਦਾ ਭਗਵੰਤ ਮਾਨ ਜੀ ਅਸੀਂ ਆਪਣੇ ਖੇਤਾਂ ਵਿੱਚ ਮਕਾਨ ਬਣਾ ਕੇ ਰਾਇਸ਼ਾ ਬਣਾ ਕੇ ਰਹਿ ਰਹੇ ਕਿਸ ਕੋ ਕੋਠੀ ਆ ਕਿਸ ਕੋ ਕੋਠੇ ਐਸੀयत ਮੁਦਾਵ ਉਹ ਕਹਿੰਦਾ ਜੀ ਤੁਹਾਡੇ ਕੋ ਇੱਕ ਕਿਲਾ ਜ਼ਮੀਨ ਲਵਾਂਗੇ ਤੋਂ ਨੂੰ ਮੁਰਮੀ ਦੋ ਕਰਾਲਾ ਦਵਾਂਗੇ ਤਾਂ ਉੱਥੇ ਤੁਹਾਨੂੰ ਰਹਿਣ ਵਾਸਤੇ ਵੀ ਜਗ੍ਹਾ ਦਾਂਗੇ ਉਹ ਭਲੇ ਮਾਨਸਾ ਸਾਡੇ ਕੋਲ ਰਹਿਣ ਨੂੰ ਤੇ ਸਾਡੇ ਘਰ ਬਣੇ ਹੋਏ ਆ ਅਸੀਂ ਪਹਿਲੋਂ ਆਪਣੇ ਘਰ ਢਾ ਦਿੱਤੇ ਤੇ ਫਿਰ ਦਿੱਤੇ ਤੇਰੇ ਪਲਾਟਾਂ ਵਿੱਚ ਆ ਕੇ ਰਹੀ ਇਹ ਮਹੱਲੀ ਅੰਦਰ ਜਿਹੜਾ ਇਹ ਚੀਜ਼ਾਂ ਪਹਿਲੋਂ ਮੇਰੇ ਕੋਲ ਸੁਖਵੀਰ ਬਾਦਲ ਇਹ ਬਾਦਲ ਸਰਕਾਰ ਵਾਲੇ ਪ੍ਰੋਗਰਾਮ ਲ ਅਜੇ ਤੱਕ ਉਹਨਾਂ ਨੂੰ ਪੈਸੇ ਨਹੀਂ ਮਿਲੇ ਹੈਗੇ ਉਹਨਾਂ ਨੇ ਕੱਲਾ ਮਹੱਲੀ ਲਈ ਕੀਤਾ ਇਹਨੇ ਪੂਰੇ ਪੰਜਾਬ ਅੰਦਰ ਕਰ ਦਿੱਤਾ ਸੋ ਅਸਲ ਵਿੱਚ ਕਿਸਾਨਾਂ ਦੀਆਂ ਜ਼ਮੀਨਾਂ ਖੋਈਆਂ ਜਾਣੀਆਂ ਨੇ ਜਿਹਦੇ ਕਰਕੇ ਅਸੀਂ ਕਹਿ ਰਹੇ ਆਂ ਵੀ ਇਹਦੇ ਖਿਲਾਫ ਪੂਰੀਆਂ ਪੰਜਾਬ ਦੀਆਂ ਜਥੇਬੰਦੀਆਂ ਨੂੰ ਇੱਕ ਮੱਥ ੋਕੇ ਇਹ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰਨਾ ਚਾਹੀਦਾ ਜਿੰਨਾ ਜਿੰਨਾ ਪਿੰਡਾਂ ਦੇ ਵਿੱਚ ਇਹ ਲੈਂਡ ਪੂਲਿੰਗ ਪਾਲਿਸੀ ਆਈ ਹੋਈ ਆ ਉੱਥੋਂ ਦੀਆਂ ਪੰਚਾਇਤਾਂ ਨੂੰ ਇਹਨਾਂ ਦੇ ਖਿਲਾਫ ਮਤੇ ਪਾਸ ਕਰਨੇ ਚਾਹੀਦੇ ਆ ਔਰ ਵਿਰੋਧ ਦੇ ਵਿੱਚ ਨਾਲ ਆਉਣਾ ਚਾਹੀਦਾ ਜਥੇਬੰਦੀਆਂ ਹਮੇਸ਼ਾ ਜ਼ਬਰ ਦੇ ਵਿਰੁੱਧ ਸੀਗੀਆਂ ਤੇ ਗਾਂ ਵੀ ਜ਼ਬਰ ਦੇ ਵਿਰੁੱਧ ਰਹਿਣਗੀਆਂ ਔਰ ਇਹ ਤੋਂ ਬਾਅਦ ਅਸੀਂ ਹੁਣ ਚਿਪ ਪਾਵਰ ਕਾਮ ਨੂੰ ਮੰਗ ਪੱਤਰ ਦਾਂਗੇ ਜਿੱਥੋਂ ਤੱਕ ਚਿਪ ਵਾਲੇ ਮੀਟਰ ਦਾ ਸਵਾਲ ਆ ਵਧੀਆ ਸਵਾਲ ਆ ਇਹ ਜਿਵੇਂ ਖਪਤਕਾਰਾਂ ਨੂੰ ਪਹਿਲੋਂ ਸਾਡੇ ਬਜ਼ੁਰਗ ਨੂੰ ਪੁੱਛਦਾ ਕਾਲਾ ਮੀਟਰ ਕਾਲੇ ਮੀਟਰ ਦਾ ਉਹ ਟੈਕਨੀਕਲ ਕਹਿੰਦੇ ਮਕੈਨੀਕਲ ਮੀਟਰ ਜਦੋਂ ਪ੍ਰਾਈਵੇਟ ਕੰਪਨੀਆਂ ਉਹ ਕਹਿੰਦੇ ਵੀ ਇਲੈਕਟ੍ਰੋਨਿਕ ਮੀਟਰ ਲਾਓ ਪਹਿਲ ਉਹ ਮੀਟਰ ਸੁੱਟਿਆ ਅਰਬਾਂ ਦਾ ਫਿਰ ਇਲੈਕਟ੍ਰੋਨਿਕ ਮੀਟਰ ਲਿਆਂਦਾ ਉਹ ਜ਼ਿਆਦਾ ਖਪਤ ਕਰਦਾ ਸੀ ਫਿਰ ਕਹਿੰਦੇ ਵੀ ਇਲੈਕਟ੍ਰੋਨਿਕ ਮੀਟਰ ਦੇ ਇਹ ਬਕਸੇ ਚ ਲਾਓ ਸ਼ਹਿਰਾਂ ਚ ਵੀ ਲੱਗੇ ਫਿਰ ਬਕਸਿਆਂ ਚ ਲਾਇਆ ਗਿਆ ਹੁਣ ਕੰਪਨੀਆਂ ਕਹਿੰਦੀਆਂ ਵੀ ਚਿਪ ਵਾਲਾ ਮੀਟਰ ਲਾ ਦਿਓ ਉਹ ਬਿਜਲੀ ਪਹਿਲੋਂ ਪੇ ਕਰਨੀ ਪਊਗੀ ਔਰ ਉਹਦੇ ਨਾਲ ਜਿਹੜਾ ਤੁਹਾਡਾ ਮੁਲਾਜ਼ਮ ਜਾਂਦਾ ਸੀ ਬਿੱਲ ਦੀ ਰੀਡਿੰਗ ਲੈਣ ਬਿੱਲ ਦੇਣ ਉਹ ਵੀ ਖਤਮ ਹੋ ਜਾਊਗਾ ਔਰ ਖਪਤਕਾਰ ਪੰਜਾਬ ਦੇ ਅੰਦਰ ਪਿੰਡਾਂ ਦੇ ਖਪਤਕਾਰ ਚਲੋ ਸ਼ਹਿਰਾਂ ਦੇ ਵੀ ਹੋਣਗੇ ਇੱਕ ਹਿੱਸਾ ਚੋਰੀ ਕਰਦਾ ਵਾ ਠੀਕ ਆ ਚੋਰੀ ਕਿਉਂ ਕਰਦਾ ਵੀ ਆਰਥਿਕ ਹਾਲ ਸਾਡੀ ਮਾੜੀ ਆ ਉਹ ਜੇ ਮੀਟਰ ਤੇ ਬਿੱਲ ਬਲੇ ਤਾਂ ਬਿੱਲ ਦੇਣ ਦੀ ਹਾਲਤ ਚ ਨਹੀਂ ਹੈਗਾ ਔਰ ਕੰਪਨੀਆਂ ਕਹਿ ਰਹੀਆਂ ਵੀ ਤੁਸੀਂ ਚਿਪ ਵਾਲੇ ਮੀਟਰ ਲਾ ਕੇ ਕਿਵੇਂ ਨਾ ਕਿਵੇਂ ਜੇ ਕੋਈ ਵੀ ਅੱਜ ਬਿਜਲੀ ਬਾਲੂਗਾ ਤੇ ਮੈਨੂੰ ਨਹੀਂ ਲੱਗਦਾ ਉਹ ਚਿੱਪ ਵਾਲੇ ਮੀਟਰਾਂ ਦੇ ਮਜ਼ਦੂਰ ਤੋਂ ਘੱਟ ਕੋਈ ਜਿਹੜੇ ਮਜ਼ਦੂਰਾਂ ਨੂੰ ਭਗਵੰਤਮਾਨ ਸਰਕਾਰ ਕਹਿ ਰਹੀ ਵੀ 600 ਜੁੰਟ ਦੀ ਮਾਫੀ ਆ ਜੇ ਉਹ ਮਜ਼ਦੂਰ ਬਾਲੇ 1800 ਜੁੰਟ ਹੋਣੀ ਬਿਜਲੀ 600 ਜੁੰਟ ਕੱਟ ਕੇ ਵੀ 1200 ਜੁੰਟ ਉੱਪਰ ਆ ਜਾਣਾ ਮੇਰੇ ਖਿਆਲ ਆਮ ਬੰਦੇ ਕੋ ਚਾਹੇ ਗਰੀਬ ਸ਼ਹਿਰੀ ਹੋਵੇ ਚਾਹੇ ਨਾ ਸ਼ਹਿਰਾਂ ਦੇ ਵਿੱਚ ਚਿੱਪ ਵਾਲੇ ਮੀਟਰ ਲੱਗਣਗੇ ਅਸੀਂ ਚਾਹੁੰਨੇ ਆ ਵਿਰੋਧ ਕਰਨਾ ਵੀ ਬਿਜਲੀ ਬੋਰਡ ਸਰਕਾਰੀ ਰੱਖਿਆ ਜਾਵੇ ਜਿਵੇਂ ਪਹਿਲਾਂ ਬਿਜਲੀ ਬੋਰਡ ਚੱਲ ਰਿਹਾ ਸੀ 1 ਲੱਖ 40 ਹਜ਼ਾਰ ਮੁਲਾਜ਼ਮ ਸੀਗਾ ਤੇ ਸਸਤੀ ਬਿਜਲੀ ਜੇ 2010 ਦੇ ਬਿਜਲੀ ਬੋਰਡ ਦੇ ਬਿੱਲ ਕਿਤੇ ਕੱਢ ਲਿਓ ਘਰਾਂ ਚੋਂ ਮੈਨੂੰ ਆਪਣੀ ਜ਼ਿੰਦਗੀ ਚ ਉਸ ਆ 55 ਜਾਂ 150 ਰੁਪਏ ਤੋਂ ਬਿੱਲ ਨਹੀਂ ਸੀ ਵੱਧ ਆਉਂਦਾ ਸ਼ਹਿਰ ਵਾਲਾਂ ਦਾ 500 ਹੋਊਗਾ ਹੁਣ ਹਜ਼ਾਰਾਂ ਤੋਂ ਥੱਲੇ ਕਦੀ ਬਿੱਲ ਆਇਆ ਹੀ ਨਹੀਂ ਕਿਉਂਕਿ ਪ੍ਰਾਈਵੇਟ ਕੰਪਨੀਆਂ ਪਾਵਰ ਸੈਕਟਰ ਵਿੱਚ ਆ ਗਈਆਂ ਅਸੀਂ ਤਾਂ ਚਾਹਾਂਗੇ ਸ਼ਹਿਰ ਵਾਲੇ ਵਿਰੋਧ ਕਰਦੇ ਕਿ ਅਸੀਂ ਸਾਥ ਦੇਵਾਂਗੇ ਉਹਨਾਂ ਨੂੰ ਜੀਕਰ ਮੋਬਾਈਲ ਫੋਨ ਨਾਲ ਰੋਜ਼ਗਾਰੀ ਵੀ ਵੱਧੂਗੀ ਜੇ ਤੁਸੀਂ ਸੇਕਾ ਹਟ ਜਊਗਾ ਹਾਂ ਦੇਖੋ ਕਿਉਂਕਿ ਬਿਜਲੀ ਬੋਰਡ ਦੇ ਵਿੱਚ ਅੱਜ ਵੀ ਪੁੱਛ ਲਓ ਤੁਸੀਂ ਮੇਰੇ ਕੋਲ 30 ਤੋਂ 35 ਹਜ਼ਾਰ ਮੁਲਾਜ਼ਮ ਆ ਅੱਗੇ ਪਿੰਡਾਂ ਅੰਦਰ ਜਦੋਂ ਟ੍ਰਾਂਸਫਾਰਮ ਸੜ ਜਾਂਦਾ ਡੈਮੇਜ ਹੋ ਜਾਂਦਾ ਪ੍ਰਾਈਵੇਟ ਬੰਦਾ ਹੁੰਦਾ ਉਹ ਟ੍ਰਾਂਸਫਾਰਮ ਚੜਾਉਣ ਦੇ ਤੇ ਲਾਉਣ ਦੇ 1500 ਤੋਂ ਲੈ ਕੇ 500 ਰੁਪਈਆ ਲੈਂਦਾ ਉਹ ਕਿਸੇ ਸਰਕਾਰ ਦੇ ਖਾਤੇ 'ਚ ਹੈ ਨਹੀਂ ਉਹ ਕੋਈ ਮੁਲਾਜ਼ਮ ਹੀ ਨਹੀਂ ਹੈਗੇ ਥੱਲੇ ਠੀਕ ਹੈ ਨਾ ਤਾਂ ਬੇਰੁਜ਼ਗਾਰੀ ਕਿਸੇ ਵੀ ਖੇਤਰ 'ਚ ਚਾਹੇ ਪਾਵਰ ਸੈਕਟਰ ਹੋਵੇ ਚਾਹੇ ਹੋਰ ਕੋਈ ਵੀ ਸੈਕਟਰ ਜਿੰਨੇ ਮਹਿਕਮੇ ਹੋਣ ਤੁਹਾਡੇ ਸਾਰੇ ਮਹਿਕਮਿਆਂ ਦੇ ਵਿੱਚ ਅਗਲੇ ਬੰਨੇ ਨੌਜਵਾਨਾਂ ਦੀ ਭਰਤੀ ਕੋਈ ਨਹੀਂ ਜਿਹੜਾ 1948 ਦਾ ਐਕਟ ਸੀ ਉਹਦੀਆਂ ਤਿੰਨ ਚਾਰ ਗੱਲਾਂ ਅਸੀਂ ਸ਼ਾਨਦਾਰ ਇੱਕ ਤਾਂ ਰੋਜ਼ਗਾਰ ਦੇਣਾ ਇੱਕ ਬਿਜਲੀ ਸਸਤੀ ਦੇਣੀ ਠੀਕ ਆ ਜੀ ਇੱਕ ਬਿਜਲੀ ਚ ਪ੍ਰੋਫਿਟ ਨਹੀਂ ਕਮਾਉਣਾ ਜਿੰਨਾ ਚਿਰ ਸਰਕਾਰ ਦਾ ਬਿਜਲੀ ਜਦੋਂ ਕਾਰਪੋਰੇਟ ਘਰਾਣੇ ਆਏ ਉਹਨਾਂ ਦਾ ਮਨੋਰਥ ਸੀਗਾ ਵੀ ਬਿਜਲੀ ਅੰਦਰ ਪ੍ਰੋਫਿਟ ਕਮਾਉਣਾ ਜਿਹੜੀ ਮੈਂ ਗੱਲ ਕਹਿ ਰਿਹਾ ਵੀ ਬਿਜਲੀ ਦਾ ਰੇਟ ਤੈਅ ਕਰਨ ਦਾ ਅਧਿਕਾਰ ਹੁਣ ਪ੍ਰਾਈਵੇਟ ਕੰਪਨੀਆਂ ਨੂੰ ਮਿਲੂਗਾ ਜਿਵੇਂ ਪਟਰੋਲ ਤੇ ਡੀਜ਼ਲ ਦੇ ਰੇਟ ਹੁਣ ਪ੍ਰਾਈਵੇਟ ਕੰਪਨੀਆਂ ਤੈਅ ਕਰਦੀਆਂ ਐਤਕੀ ਜੇ ਖਪਤਕਾਰ 8 ਰੁਪਏ ਜੁੰਟ ਲੈਣ ਰਿਹਾ ਜਿਹੜੇ ਲਾਲੇਪਾਪ ਇਨੇ ਖਰੀਦਿਆ ਹੋਊਗਾ ਉਹ ਅਗਲੀ ਵਾਰੀ 10 ਰੁਪਏ ਜੁੰਟ ਵੀ ਲਾ ਸਕਦਾ ਕਿਉਂਕਿ ਅਧਿਕਾਰ ਕਾਨੂੰਨੀ ਤੌਰ ਤੇ ਉਹ ਇਹ ਖਤਰਨਾਕ ਚੀਜ਼ ਆ ਤਾਂ ਅਸੀਂ ਇੱਥੇ ਜ਼ੋਰ ਲਾ ਰਹੇ ਹਾਂ ਮੀਟਰ ਰੀਡਿੰਗ ਨਾ ਸਾਰਾ ਮੁੰਡੇ ਆਦੇ ਜਿਹੜੇ ਪ੍ਰਾਈਵੇਟ ਕੰਪਨੀ ਚੱਲਦੀ ਹੈ ਜਿਹੜਾ ਸਰਕਾਰ ਕਿੰਨੀ ਦੀ ਲੋਜ ਕਰ ਰਹੀ ਰੋਸ ਕਰ ਦਿੱਤਾ ਪੀਪਲ ਮੀਟਰਾਂ ਨਾਲ ਉਹਨਾਂ ਵੀ ਉਹ ਵੀ ਵਿਲੇਜ ਆਉਂਦੇ ਆ ਹਾਂ ਦੇਖੋ ਇੱਕ ਤਾਂ ਹੈਗਾ ਜਗਾਰ ਦਾ ਜਿੰਨੇ ਠੇਕੇ ਤੇ ਮੁਲਾਜ਼ਮ ਰੱਖੇ ਸੀ ਚਾਹੇ ਟੀਚਰਾਂ ਦੇ ਸੀਗੇ ਚਾਹੇ ਪਾਵਰ ਸੈਕਟਰ ਸੀ ਜੀ ਬਹੁਤ ਸਾਰੇ ਹੋਰ ਵਿਭਾਗਾਂ ਅਜੇ ਤੱਕ ਭਗਵਾਨ ਦਾ ਰੋਜ਼ ਤਾਂ ਕੁੱਟ ਖਾਂਦੇ ਕੋਈ ਨਹਿਰ ਚ ਛਾਲਾਂ ਮਾਰ ਰਿਹਾ ਕੋਈ ਪ੍ਰੋਟੈਸਟ ਕਰ ਰਿਹਾ ਜੇ ਕੱਚੇ ਮੁਲਾਜ਼ਮਾਂ ਨੂੰ ਭਰਤੀ ਕੀਤਾ ਹੁੰਦਾ ਤਾਂ ਫਿਰ ਐ ਪ੍ਰੋਟੈਸਟ ਕਰਨ ਦੀ ਕੀ ਲੋੜ ਹੈਗੀ ਸੀ ਹਾਂ ਮੀਟਰ ਰੀਡਿੰਗ ਦਾ ਬਿੱਲ ਆਉਜਣਾ ਜੀ ਬਿੱਲ ਦੇਣ ਵਾਲਾ ਇੱਕ ਤਾਂ ਰੀਡਿੰਗ ਲੈਣ ਜਾਂਦਾ ਇੱਕ ਬਿੱਲ ਵੰਡ ਕੇ ਆਉਂਦਾ ਪਿੰਡ ਇਹ ਵਿਹਲਾ ਹੋ ਜਣਾ ਕੋਈ ਚਿਪ ਵਾਲੇ ਮੀਟਰ ਨੇ ਮੋਬਾਈਲ 'ਚ ਉਹਦਾ ਸੰਦੇਸ਼ ਆਉਣਾ ਰੀਡਿੰਗ ਆਟੋਮੈਟਿਕਲੀ ਉਹਦੀ ਆਨਲਾਈਨ ਹੋ ਜਾਣੀ ਆ ਤੇ ਮੋਬਾਈਲ 'ਤੇ ਤੁਹਾਨੂੰ ਬਿੱਲ ਆ ਜਣਾ ਵੀ ਠੋਡਾ ਅੱਜ ਬਿੱਲ ਇੰਨਾ ਆਇਆ ਵਾ ਪਰ ਸਭ ਤੋਂ ਖਤਰਨਾਕ ਇਹਦੇ ਫੰਕਸ਼ਨ ਹੁੰਦਾ ਨਾ ਸਾਡੇ ਪਿੰਡ 'ਚ ਸ਼ਹਿਰੀ ਸੁਣਨ ਲਨ ਖਾਸ ਕਰਕੇ ਮੰਨ ਲਓ ਕੋਈ 10 ਵੀ ਪੱਖੇ ਲੱਗ ਗਏ ਕੋਈ ਅਸੀਂ ਕੂਲਰ ਲਾ ਲਏ ਫੰਕਸ਼ਨ ਜਿੰਨਾ ਤੁਹਾਡਾ ਲੋਡ ਇੱਕ ਦਿਨ ਚੱਕਿਆ ਜਾਊਗਾ ਉਸ ਦਿਨ ਹੀ ਉਹ ਮੀਟਰ ਨੋਟ ਕਰ ਲੂਗਾ ਅਗਲੇ ਦਿਨ ਇਹ ਮੈਸੇਜ ਆਊਗਾ ਵੀ ਤੁਹਾਡਾ ਐਕਚੁਅਲੀ ਲੋਡ 20 ਕਿਲੋ ਆ 25 ਕਿਲੋ ਆ ਜੇ ਤੁਸੀਂ ਨਹੀਂ ਭਰਦੇ ਤੇ ਤੁਹਾਨੂੰ ਜੁਰਮਾਨਾ ਕਿਉਂਕਿ ਆਟੋਮੈਟਿਕ ਹੀ ਕੰਮ ਕਰੂਗਾ ਉਹਦੇ ਨਾਲ ਕੋਈ ਵੀ ਜੇ ਛੇੜਛਾੜ ਹੁੰਦੀ ਉਹ ਤੇ ਉਹਦੇ ਵਿੱਚ ਕੈਮਰਾ ਲੱਗਾ ਹੋਇਆ ਉਹ ਆਟੋਮੈਟਿਕ ਸੰਦੇਸ਼ ਦੇਊਗਾ ਸਰਕਾਰ ਨੂੰ ਪਿੱਛੇ ਵੀ ਬੰਦੇ ਛੇੜਛਾੜ ਕਰ ਰਹੇ ਆ ਇਹਦੇ ਪ੍ਰਾਈਵੇਟ ਕੰਪਨੀਆਂ ਨੂੰ ਲਟਾਉਣ ਵਾਸਤੇ ਲੈਂਦਾ ਜਾ ਰਿਹਾ ਜੀ ਸਾਹਿਬ ਪਾਵਰ ਕਮ ਦੀ ਜਿਹੜੀ ਦੁਨੀਆ ਸੀ ਜੱਥੇ ਬੰਦੀਆਂ ਸੀ ਉਹ ਵੀ ਕਾਫੀ ਪੱਧਰ ਤੇ ਜਿਹੜੇ ਕੀ ਸੰਘਰਸ਼ ਕਰਦੀਆਂ ਸੀ ਤੇ ਉਹਨਾਂ ਨਾਲ ਵੀ ਗਲਬਤ ਹੋਈ ਹੈ ਵੀ ਤੁਹਾਡੇ ਹਾਂ ਦੇਖੋ ਜਿੰਨਾ ਤੱਕ ਮੁਲਾਜ਼ਮਾਂ ਦਾ ਸਵਾਲ ਹੈ ਇੰਜੀਨੀਅਰ ਐਸੋਸੀਏਸ਼ਨ ਵੀ ਲਗਾਤਾਰ ਵਿਰੋਧ ਕਰਦੇ ਰਹੀ ਅਫਸਰਾਂ ਦੀ ਔਰ ਪਾਵਰ ਕਾਮ ਦੇ ਵਿੱਚ ਜਿੰਨੀਆਂ ਵੀ ਮੁਲਾਜ਼ਮ ਜਥੇਬੰਦੀਆਂ ਨੇ ਉਹ ਹਮੇਸ਼ਾ ਹੀ ਬਿਜਲੀ ਬੋਰਡ ਦੇ ਨਿੱਜੀਕਰਨ ਦੇ ਵਿਰੋਧ ਹੁਣ ਵੀ ਆਪਣੇ ਪਦਰ ਤੇ ਉਹ ਵਿਰੋਧ ਕਰ ਹੀ ਰਹੀਆਂ ਨੇ ਇੱਥੇ ਕੋਈ ਰੌਲਾ ਨਹੀਂ ਹੈਗਾ ਪਰ ਮੁਲਾਜ਼ਮਾਂ ਦੀ ਗਿਣਤੀ ਥੋੜੀ ਰਹਿ ਗਈ ਆ ਅੱਜ ਗਿਣਤੀ ਘਟ ਗਈ ਇਸ ਕਰਕੇ ਉਹਨਾਂ ਦਾ ਪ੍ਰੋਟੈਸਟ ਇਸ ਕਰਕੇ ਕਿਉਂਕਿ ਅਸਲ ਵਿੱਚ ਆਮ ਜਨਤਾ ਚਾਹੇ ਸ਼ਹਿਰੀ ਹੋਣ ਛੋਟਾ ਦੁਕਾਨਦਾਰ ਹੋਵੇ ਕਿਸਾਨ ਮਜ਼ਦੂਰ ਮਰਨਾ ਜਿਹੜਾ ਗਰੀਬ ਤਕ ਤਬਕਾ ਸਭ ਤੋਂ ਵੱਧ ਮੰਗਾਈ ਦੀ ਮਾਰ ਉਹਨੂੰ ਪੈਣੀ ਹੈ ਜੋ ਅਸੀਂ ਸਮਝਦੇ ਆ ਕਿ ਹੈਗੀ ਹੈ ਜਿਹੜੀ ਵੀ ਜੋ ਵੀ ਨਾ ਇਲੈਕਟ੍ਰਿਸਿਟੀ ਐਕਟਾ ਉਹਦੇ ਮੁਤਾਬਕ ਜੋ ਹੈ ਨਾ ਉਹ ਸੈਂਟਰ ਦਾ ਹੀ ਆ ਸਾਰਾ ਉਹਦੇ ਨਾਲ ਜਿਹੜੀ ਤੁਸੀਂ ਗੱਲ ਕਹਿੰਦੇ ਆ ਵੀ ਬੇਰੁਜ਼ਗਾਰੀ ਵਧੂਗੀ ਬੇਰੁਜ਼ਗਾਰੀ ਕਿਵੇਂ ਕਹਿੰਦੇ ਆ ਆਪਾਂ ਇਹ ਮੀਟਰ ਜਿਹੜੇ ਆ ਰੀਡਿੰਗਾਂ ਨਹੀਂ ਉਹਦੇ ਨਾਲ ਕਿੰਨੇ ਕਿ ਹੈਗੇ ਆ ਸਟਾਫ ਉਹ ਮੀਟਰ ਰੀਡਰ ਜਿਹੜੇ ਮੀਟਰ ਰੀਡਰ ਸਾਡੀ ਰੀਡਿੰਗ ਵੀ ਪ੍ਰੋਪਰ ਨਹੀਂ ਲੈ ਪਾ ਰਹੇ ਸਟਾਫ ਪਹਿਲੇ ਹੀ ਛੋਟ ਹੈਗਾ ਜੇ ਉਹਨੂੰ ਆਟੋਮੈਟਿਕਲੀ ਰੀਡਿੰਗ ਸਾਡੇ ਕੋਲ ਆਦੀ ਤੇ ਐਫੀਸ਼ੀਐਂਸੀ ਤਾਂ ਵਧੂਗੀ ਹੀ ਕੋਈ ਤਾਂ ਨੁਕਸਾਨ ਤਾਂ ਹੈ ਨਹੀਂ ਜਿਹੜੀ ਪਿੱਲ ਫ੍ਰਿਜ ਹੁੰਦੀ ਹੈ ਇਲੈਕਟ੍ਰਿਸਿਟੀ ਦੀ ਉਹਦੇ ਚ ਵੀ ਫਾਇਦਾ ਹੁੰਦਾ ਸਾਨੂੰ 스마트 ਮੀਟਰ ਦਾ ਕੋਈ ਨੁਕਸਾਨ ਤਾਂ ਹੈ ਨਹੀਂ ਕਿਸੇ ਨੂੰ ਇੰਡੀਵਿਜੂਅਲ ਮੈਂ ਖੁਦ ਆਪਣੇ ਘਰ ਲਾਇਆ ਮੈਂ ਕਹਿੰਦਾ ਕਿਸਾਨ ਕਿਹਾ ਉਹਨਾਂ ਦਾ ਆਪਣਾ ਵੀ ਕੋਈ ਨਾ ਕਿਤੇ ਸਾਨੂੰ ਖਰਚ ਜ਼ਿਆਦਾ ਦੇਣਾ ਪੈਗਾ ਥੀ ਪੀੜੀ ਮੀਟਰ ਤੇ ਪੀੜੀ ਮੀਟਰ ਤੇਨੂੰ ਨਾ ਖਰਚ ਸਾਡਾ ਜ਼ਿਆਦਾ ਆ ਜੀ ਇਹਦੇ ਉਹਦੇ ਬੈਨੀਫਿਟ ਵੀ ਹੈਗੇ ਆ ਉਹ ਜੀ ਬੈਨੀਫਿਟ ਨਹੀਂ ਦੇਖੋ ਜਿਹੜੇ ਤੁਸੀਂ ਆ ਮੋਬਾਈਲ ਦੀ ਗੱਲ ਹੈ ਮੋਬਾਈਲ ਵੀ ਸਾਰੇ ਪ੍ਰੀਪੇਡ ਹੈਗੇ ਆ ਉਹਦਾ ਤਾਂ ਕੋਈ ਨੁਕਸਾਨ ਨਹੀਂ ਕਿਸੇ ਨੂੰ ਨੁਕਸਾਨ ਨਹੀਂ ਰਚਾ ਰਹੀ ਸਰਕਾਰ ਦੇ ਹਿਸਾਬ ਨਾਲ ਪ੍ਰਾਈਵੇਟ ਕਰਾਉਣੇ ਵੱਧ ਪਰ ਲੁੱਟਦੇ ਕਾਦਾ ਨਹੀਂ ਨਹੀਂ ਗੱਲ ਅਸਲ ਦਾ ਤੁਸੀਂ ਰੇਟ ਦੇਖ ਲਓ ਇਹਦਾ ਰੇਟ ਦੇਖ ਲਓ ਨਹੀਂ ਬੀਐਸ ਨਹੀਂ ਪ੍ਰੀਪੇਡ ਹੈਗਾ ਹੀ ਹੈ ਨੀ ਰੇਟ ਦਾ ਫਰਕ ਨਹੀਂ ਸਕਦਾ ਰੇਟ ਰੇਟ ਇੱਕ ਵੱਖਰਾ ਮੁੱਦਾ ਰੇਟ ਇੱਕ ਵੱਖਰਾ ਮੁੱਦਾ ਗੱਲ ਪ੍ਰੀਪੇਡ ਤੇ ਪੋਸਟਪੇਡ ਦੀ ਕਰੀਏ ਇਹ ਸਰਕਾਰ ਦੀ ਪ੍ਰੀਪੇਡ ਹੈ ਨੀ ਵੀ ਇਸੇ ਨਾਲ ਲੋਕੀ ਪੋਸਟਪੇਡ ਤੋਂ ਜ਼ਿਆਦਾ ਉਹ ਵੱਖਰੀ ਗੱਲ ਹੈ ਇਦਿ ਗਿਛ ਵੀ ਕਰ ਲੈਣ ਇਹ ਵੀ ਆਪਸ਼ਨ ਇਹ ਵੀ ਆਪਸ਼ਨਲ ਹੈ ਮਸ ਮੇਰੇ ਪ੍ਰੀਪੇਡ ਲੱਗਾ ਆਇਆ ਮੈਂ ਗੋ ਪ੍ਰੀਪੇਡ ਥੋੜਾ ਕਰਾਇਆ ਹੋਇਆ ਇਹ ਆਪਸ਼ਨਲ ਹੈ ਇਹ ਇਹ ਗਲਤ ਫਹਿਮੀ ਹੈ ਵੀ ਜੀ ਇਹ ਪ੍ਰੀ ਬੈਡਮਿਟਰ ਲਾਤਾ ਹੈ ਤੇ ਅਸੀਂ ਪ੍ਰੀਪੇਡ ਮੋਡ ਜੀ ਜਾਣਾ ਕੋਈ ਇਤਨੀ ਨਹੀਂ ਗੱਲ ਹੋਰ ਦਸ ਉਹ ਤਾਂ ਸਮਝਣ ਨੂੰ ਤੁਜੀਏ ਲੱਗੇ ਕਿ ਮੈਡੀਕਲ ਦੀ ਤੁਹਾਨੂੰ ਰੋਸ ਕਰਾਉਣੇ ਕਿ ਤੁਸੀਂ ਨਾ ਲੈ ਜਾਓ ਚਲੋ ਉਹ ਸੈਂਟਰ ਲੈਵਲ ਤੇ ਜੋ ਡਿਸਾਈਡ ਹੋਊਗਾ ਉਹ ਹੀ ਕਹਿ ਸਕਦੇ ਇਹ ਤਾਂ ਇੰਡੀਵਿਜੁਅਲ ਨਹੀਂ ਹੁਣ ਵੀ ਅਸੀਂ ਲਾਉਂਦੇ ਆ ਪਾਲਿਸੀ ਆ ਗਈ ਹੁਣ ਵੀ ਉਹ ਵਿਗ੍ਰੋਥ ਕਰਕੇ ਇੱਕ ਵਾਰੀ ਵਾਪਸ لے ਜਾਂਦੇ ਆ ਨਹੀਂ ਪਰ ਉਹ ਉਹਦੇ ਫਾਇਦੇ ਵੀ ਆਪਾਂ ਨੂੰ ਸੋਚਣੇ ਚਾਹੀਦੇ ਠੀਕ ਹੈ ਨਾ ਫਾਇਦੇ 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 ਤਾਂ ਹੈ ਹੀ ਆ ਜੇ ਮੰਨ ਲਓ ਜਿਹੜਾ ਸਾਡਾ ਕੋਈ ਰੈਵਨਿਊ ਨਹੀਂ ਆਉਂਦਾ ਕਈ ਵਾਰੀ ਅਸੀਂ ਪੋਸਟਪੇਡ ਲਾਉਨੇ ਆ ਜੇ ਬੰਦਾ ਬਿੱਲ ਨਹੀਂ ਦਿੰਦਾ ਜਾਂ ਨਹੀਂ ਕੱਟੇ ਨਹੀਂ ਹੁੰਦਾ ਹੈਗਾ ਉਹਦੇ ਵਿੱਚ ਕਈ ਫੀਚਰਸ ਹੈਗੇ ਇਸ ਤਰ੍ਹਾਂ ਦੇ ਠੀਕ ਹੈ ਨਾ ਮੰਨ ਲਓ ਜੀ ਕਾਰਡ ਇਹ ਪਾਨੇ ਤੁਹਾਡਾ ਮੋਬਾਈਲ ਹੈ ਤੁਸੀਂ 250 ਰੁਪਏ ਦਾ ਪਾਇਆ 250 ਤੋਂ ਬਾਅਦ ਵਧ ਹੋ ਜਾਣਾ ਹੈ ਪੈਸੇ ਅਗਲੇ ਦੋਗੇ ਤਾਂ ਚੱਲ ਗੋ ਬਿਜਲੀ ਦਵੀ ਇਹ ਹਿਸਾਬ ਬਿਲੀ ਇਹ ਤਾਂ ਹੈ ਨਹੀਂ ਵੀ ਇਹ ਸੋਰਸ ਜਿਹੜੀ ਹੈ ਉਤਪਾਦਨ ਜਿਹੜਾ ਹੈ ਉਹ ਮੁਫਤ ਬਣਦਾ ਹੈ ਪੈਸਾ ਲੱਗ ਕੇ ਪ੍ਰੋਡਿਊਸ ਹੁੰਦੀ ਨਾ ਇਹ ਵੀ। ਜਿਹ ਪੈਸਾ ਲੱਗ ਕੇ ਪ੍ਰੋਡਿਊਸ ਹੁੰਦੀ ਇਹਦੇ ਪੈਸੇ ਉਹ ਵਾਪਸ ਸਾਡੇ ਕੋਲ ਰੈਵਨਿਊ ਆਊਗਾ ਨਹੀਂ ਤੇ ਚੱਲੂ ਕਿਦਾਂ ਮਹਿਕੋ। ਖਪਤਕਾਰ ਨੂੰ ਵੀ ਲਾਭ ਹੋਇਆ। ਖਪਤਕਾਰ ਨੂੰ ਸਰਕਾਰ ਨੂੰ ਫਾਇਦਾ ਹੈਗਾ। ਨਹੀਂ ਖਪਤਕਾਰ ਨੂੰ ਵੀ ਫਾਇਦਾ। ਖਪਤਕਾਰ ਜਿੱਥੇ ਮਰਜ਼ੀ ਬੈਠ ਕੇ ਉਹ ਦੇਖ ਸਕਦਾ ਆਪਣੀ ਕੰਪਨਸ਼ਨ ਦੇਖ ਸਕਦਾ ਲੋਡ ਮੈਨੇਜ ਕਰ ਸਕਦਾ ਬਿਲੋਂ ਨੂੰ ਪਤਾ ਲੱਗ ਸਕਦਾ ਉਹਦੀ ਐਪ ਤੇ ਸਾਰਾ ਕੁਝ ਆਉਂਦਾ। ਜਿਹੜੇ ਮੁੰਡੇ ਰੀਡਿੰਗ ਲੈਂਦੇ ਸੀ ਉਹਨਾਂ ਨੂੰ ਨੁਕਸਾਨ ਕੀ ਆ? ਭਾ ਨੁਕਸਾਨ ਵੀ ਕੁਝ ਨਹੀਂ ਹੈਗਾ। ਇਹਨੂੰ ਲੈ ਰੀਡਿੰਗ ਲਾਈਨ ਦੇ ਜਿਹਾ ਬਿਲ ਸੁੱਟਦੇ ਜੋ ਪ੍ਰੋਵਿਜ਼ਨਰੀ ਕਿਉਂ ਨਾਲ ਨਹੀਂ ਸੈਟਿੰਗ ਮਤਲਬ ਚੌਕ ਨਹੀਂ ਕੀਤੀ ਨਾ ਨਹੀਂ ਉਹ ਜੋਬ ਤਾਂ ਐਡਜਸਟ ਹੁੰਦੇ ਹੀ ਆ ਐਡਜਸਟ ਹੁੰਦੇ ਹੀ ਆ ਹਲੇ ਸਾਰੇ ਤਾਂ ਲੱਗੇ ਨਹੀਂ ਸਾਰੇ ਐਡਜਸਟਡ ਹੀ ਆ ਕੱਢਣੇ ਛੜਾ ਕਿਸੇ ਨੂੰ ਨਹੀਂ ਕੱਢਣ ਦਾ ਤਾਂ ਕਿਹਾ ਹੀ ਨਹੀਂ ਹੈਗਾ ਸੋ ਇਹ ਹੋਣਾ ਹੈ ਕਿ ਜਿਹੜੇ ਸਾਰੇ ਪੰਜਾਬ ਤੇ ਲੱਗ ਜਾਂਦੇ ਨੇ ਨਹੀਂ ਤਾਂ ਦੇਖੋ ਸੈਂਟਰ ਦੀ ਸਕੀਮ ਹੈ ਇਹ ਚੀਫ ਨੇ ਮੀਟਰਿੰਗ ਹੈ ਉਹਨਾਂ ਕੋਲ ਹੈ ਇਹ ਸਾਰਾ ਪ੍ਰੋਜੈਕਟ ਆਰ ਡੀ ਐਸ ਐਕ ਸਕੀਮ ਹੈਗੀ ਸੈਂਟਰ ਦੀ ਉਹਦੇ ਅਧੀਨ ਵੀ ਲੱਗ ਰਹੇ ਆ ਉਹ ਜਿੰਨੀ ਉਧਰੋਂ ਪਰਚੇਜ਼ ਹੁੰਦੀ ਹੈ ਉਸ ਹਿਸਾਬ ਨਾਲ ਲਾ ਰਹੇ ਹਾਂ। ਕਿ ਉਹਨਾਂ ਕੋਲ ਤਾਂ ਨੈਕਸਟ ਪਤਾ ਲੱਗਦਾ। ਅਨੁਸਾਰ